ਹੋ ਸਾਡਾ ਐਵੇਂ ਤਾਂ ਨਹੀਂ ਹੋਇਆ ਫਕੀਰਾਂ ਵਾਲਾ, ਹੋ ਸਾਡਾ ਐਵੇਂ ਤਾਂ ਨਹੀਂ ਹੋਇਆ ਏ ਫਕੀਰਾਂ ਵਾਲਾ। ਲੋਕੋ ਡਾਢੀ ਠੱਗੀ ਕੀਤੀ ਐ, ਹੋ ਡਾਢੀ ਠੱਗੀ ਕੀਤੀ ਐ ਨਸੀਬਾਂ ਸਾਡੇ ਨਾਲ। ਸਾਡਾ ਐਵੇਂ ਤਾਂ ਨਹੀਂ ਹੋਇਆ ਏ ਫਕੀਰਾਂ ਵਾਲਾ। ਹੋ ਅਸੀਂ ਚੌਧਰੀ ਸਾਂ ਪਿੰਡ ਵਿੱਚ, ਕੋਈ ਮਾਣ ਵੀ ਸੀ ਸਾਡਾ। ਅਸੀਂ ਚੌਧਰੀ ਸਾਂ ਪਿੰਡ ਵਿੱਚ, ਕੋਈ ਮਾਣ ਵੀ ਸੀ ਸਾਡਾ। ਹੋ ਕਦੇ ਧਰਤੀ ਸੀ ਸਾਡੀ, ਅਸਮਾਨ ਵੀ ਸੀ ਸਾਡਾ। ਹੋ ਕਦੇ ਧਰਤੀ ਸੀ ਸਾਡੀ, ਅਸਮਾਨ ਵੀ ਸੀ ਸਾਡਾ। ਖੇਡ ਇਸ਼ਕੇ ਦੀ ਖੇਡੀ, ਖੇਡ ਇਸ਼ਕੇ ਦੀ ਖੇਡੀ, ਹੋ ਜਿਹੜੀ ਕਰ ਗਈ ਕੰਗਾਲ। ਸਾਡਾ ਐਵੇਂ ਤਾਂ ਨਹੀਂ ਹੋਇਆ ਏ ਫਕੀਰਾਂ ਵਾਲਾ, ਹੋ ਸਾਡਾ ਐਵੇਂ ਤਾਂ ਨਹੀਂ ਹੋਇਆ ਏ ਫਕੀਰਾਂ ਵਾਲਾ।